ਖੁਦਾ ਨਾ ਖਾਸਤਾ ਜੇ ਬੰਦੇ ਚਾਹ ਪੀ ਲੈਂਦੇ ਬਣਾ ਕੇ ਤੇ ਸਾਰੇ ਟੱਬਰ ਦੀ ਮੌਤ ਹੋ ਜਾਂਦੀ, ਕਿਉਂਕਿ ਇਹਨਾਂ ਨੇ ਪਰਿਵਾਰ ਨੂੰ ਤੇ ਰਮੇਸ਼ ਕੁਮਾਰ ਨੂੰ ਤੇ ਉਹਦੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਦੁੱਧ ਹੁਣ ਵੀ ਅਸੀਂ ਲੈ ਕੇ ਘੁੰਮਦੇ ਆ, ਵਿਚਾਰਾ ਹੁਣ ਵੀ ਕਹਿੰਦਾ ਹੈ, ਐਸਐਸਪੀ ਮੁਕਤਸਰ ਨੂੰ ਵੀ ਕਿਹਾ ਕਿ ਇਹਦੇ ਸੈਂਪਲ ਭਰਾ ਲਓ, ਤੇ ਹੁਣ ਤੱਕ ਕੋਈ ਸੈਂਪਲ ਭਰਾਉਣ ਲਈ ਉਹ ਤਿਆਰ ਨਹੀਂ।
ਮੇਰੇ ਗੁਆਂਢੀ ਮੋਹਰ ਸਿੰਘ ਦੇ ਘਰੇ ਇੱਕ ਜਿਹੜਾ ਬੰਦਾ ਹੈਲਮਟ ਲੈ ਕੇ, ਮੋਟਰਸਾਈਕਲ ਲੈ ਕੇ 12:47 ਮਿੰਟ ਤੇ ਆਇਆ ਜੀ ਤੇ 48 49 ਮਿੰਟ ਤੇ ਮੇਰੇ ਘਰੇ ਐਂਟਰ ਕਰ ਗਿਆ ਜੀ। ਮੇਰੇ ਘਰੇ ਵੀ ਉਸ ਦਿਖਦਾ ਉਸੇ ਤਰ੍ਹਾਂ ਹੈਲਮਟ ਸਮੇਤ ਹੀ ਜੀ। ਉਸ ਤੋਂ ਬਾਅਦ ਉਹਨੇ ਪਹਿਲਾਂ ਫਰਿੱਜ ਵਿੱਚ ਕਿਲੋ ਦੁੱਧ ਪਿਆ ਸੀਗਾ ਜੀ, ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾਤੀ ਹੈ ਜੀ। ਉਸ ਤੋਂ ਬਾਅਦ ਦੂਸਰੇ ਰੂਮ ਵਿੱਚ ਜਾ ਕੇ ਜੀ 147 ਐਲਪ੍ਰੈਕਸ ਗੋਲੀਆਂ ਟੇਬਲੇਟਾਂ ਰੱਖਤੀਆਂ ਸੀ ਜੀ।
ਤੁਹਾਡੇ ਐਸਐਚਓ ਜਿਹੜੇ ਹੈਗੇ ਆ, ਦੋਸ਼ੀਆਂ ਦੇ ਖਿਲਾਫ ਪਰਚਾ ਦੇਣ ਦੀ ਅਨਨੋਨ ਪਰਚੇ ਦਿੰਦੇ ਆ, ਖਾਲੀ ਲਿਫਾਫਿਆਂ ਦੇ ਪਰਚੇ ਦੇਈ ਜਾਂਦੇ ਆ। ਬੰਦੇ ਦੇ ਘਰੇ ਦੁੱਧ ਵਿੱਚ ਜ਼ਹਿਰ ਪਾਇਆ, ਇਹਦਾ ਸੈਂਪਲ ਤੁਹਾਡੀ ਐਸਐਚਓ ਨੇ ਨਹੀਂ ਭਰਵਾਇਆ। ਕੀ ਭਗਵੰਤ ਮਾਨ ਜੀ, ਇਹ ਨੈਗਲੀਜੈਂਸੀ ਜਿਹੜੀ ਐਸਐਚਓ ਦੀ ਹੈ, ਤੁਹਾਡੀ ਮੁਕਤਸਰ police ਦੀ ਹੈ, ਤੁਸੀਂ ਇਸ ਦਾ ਜਵਾਬ ਦਿਓਗੇ?
ਉਹੀ ਬੇਟੇ ਨਾਲ ਮੇਰੇ ਨਾਲ ਉਹਨਾਂ ਦਾ ਕੋਈ ਰੌਲਾ ਸੀ। ਹਾਲਾਂਕਿ ਮੈਂ ਤਾਂ ਬੇਟਾ ਵੀ ਪਿਛਲੇ 3-4 ਸਾਲ ਤੋਂ ਬੇਦਖਲ ਤੋਂ ਇੱਥੇ ਹੈ ਵੀ ਨਹੀਂ ਗਾ। ਅਸੀਂ ਤਿੰਨ ਹੀ ਜੀ ਹਾਂ ਘਰ ਦੇ ਵਿੱਚ, ਸਾਰੇ ਪਿੰਡ ਨੂੰ ਪਤਾ ਹੈ ਜੀ।
ਇਹਨਾਂ ਦੇ ਘਰ ਕੋਈ ਬੰਦਾ ਨਸ਼ੇ ਦੀਆਂ ਗੋਲੀਆਂ ਰੱਖਦਾ ਤੇ ਇਹਨਾਂ ਦੇ ਜਿਹੜਾ ਦੁੱਧ ਸੀਗਾ ਉਹਦੇ ਵਿੱਚ ਜ਼ਹਿਰ ਪਾ ਗਿਆ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਮੇਰੇ ਨਾਲ ਰਮੇਸ਼ ਕੁਮਾਰ ਜੀ ਬੈਠੇ ਹੈ। ਬੜੀ ਹੈਰਾਨੀਜਨਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ। ਪਿਛਲੇ ਦਿਨੀ ਇੱਕ ਕਾਫੀ ਚਰਚਾ ਦੇ ਵਿੱਚ ਰਹੀ ਐਸਐਚਓ ਲੰਬੀ ਕਰਮਜੀਤ ਕੌਰ, ਜਿਹਨੇ ਇੱਕ ਖਾਲੀ ਲਿਫਾਫੇ ਦਾ ਪਰਚਾ ਦਿੱਤਾ ਸੀ ਬੰਦੇ ਤੇ। ਸੋਸ਼ਲ ਮੀਡੀਆ ਤੇ ਸਰਕਾਰਾਂ ਦੇ ਬੜਾ ਉਹ ਧਿਆਨ ਦੇ ਵਿੱਚ ਆਇਆ ਮਸਲਾ। ਹੁਣ ਇੱਕ ਨਵਾਂ ਕਾਰਨਾਮਾ ਉਸ ਬੀਬੀ ਕਰਮਜੀਤ ਕੌਰ ਨੇ ਕੀਤਾ, ਜਿਹੜੀ ਹੁਣ ਐਸਐਚਓ ਕਿੱਲਿਆਂ ਵਾਲੀ ਲੱਗੀ ਹੋਈ ਹੈ। ਉਹਨੇ ਇੰਨੇ ਕੁ ਕਾਰਨਾਮੇ ਹੈਗੇ ਆ ਕਿ ਪਤਾ ਨਹੀਂ ਫਿਰ ਵੀ ਉਹਦਾ ਕੀ ਅਫਸਰਾਂ ਦਾ ਕਿਸ ਤਰ੍ਹਾਂ ਦਾ ਸਿਸਟਮ ਹੈਗਾ ਕਿ ਉਹ ਉਹਨੂੰ ਹਰ ਜਗ੍ਹਾ ਐਸਐਚਓ ਉੱਥੋਂ ਬਦਲ ਕੇ ਦੂਜੀ ਜਗ੍ਹਾ ਐਸਐਚਓ ਲਾ ਦਿੰਦੇ ਆ। ਹੁਣ ਉਹ ਕਿੱਲਿਆਂ ਵਾਲੀ ਐਸਐਚਓ ਲੱਗੀ ਹੈ, ਤਾਂ ਜਦੋਂ ਲੰਬੀ ਐਸਐਚਓ ਲੱਗੀ ਸੀ, ਇਹ ਮੇਰੇ ਨਾਲ ਰਮੇਸ਼ ਕੁਮਾਰ ਜੀ ਬੈਠੇ ਆ, ਇਹਨਾਂ ਦੇ ਘਰ ਕੋਈ ਬੰਦਾ ਨਸ਼ੇ ਦੀਆਂ ਗੋਲੀਆਂ ਰੱਖਦਾ ਤੇ ਇਹਨਾਂ ਦੇ ਜਿਹੜਾ ਦੁੱਧ ਸੀਗਾ ਉਹਦੇ ਵਿੱਚ ਜ਼ਹਿਰ ਪਾ ਗਿਆ। ਆਹ ਦੁੱਧ ਦੀ ਬੋਤਲ ਹੈ, ਇਹਦੇ ਵਿੱਚ ਜ਼ਹਿਰ ਪਾ ਗਿਆ ਕੋਈ ਬੰਦਾ। ਇਹਨਾਂ ਦੇ ਜਿਹੜੇ ਗੁਆਂਢੀ ਹੈ, ਮੋਹਰ ਸਿੰਘ ਉਹਦਾ ਨਾਂ ਹੈ, ਉਹਦੇ ਘਰ ਦੇ ਵਿੱਚ ਵੀ ਉਹ ਵੜਿਆ। ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾ ਦਿੰਦੇ ਆ। ਉਹ ਸੀਸੀਟੀਵੀ ਫੁਟੇਜ ਦੇ ਵਿੱਚ ਸਾਹਮਣੇ ਬੰਦਾ ਅੰਦਰ ਵੜਦਾ ਦਿਖ ਰਿਹਾ ਹੈ, ਕੰਧ ਟੱਪ ਰਿਹਾ ਹੈ। ਉਹ ਬੰਦਾ ਜਿਹੜਾ ਗੁਆਂਢੀ ਆ, ਉਹ ਦੇਖਦਾ ਕਿ ਬੰਦਾ ਕੋਈ ਬਾਹਰ ਆ ਗਿਆ ਕਿ ਨਹੀਂ ਆਇਆ। ਇਹ ਦੁੱਧ ਦੇ ਵਿੱਚ ਜ਼ਹਿਰ ਪਾਉਣਾ, ਇਹਨਾਂ ਦੇ ਘਰ ਨਸ਼ੇ ਦੀਆਂ ਗੋਲੀਆਂ ਰੱਖਣੀਆਂ, ਇਹ ਇੱਕ ਬੜਾ ਵੱਡਾ ਜੁਰਮ ਹੈ। ਪਰ ਜਦੋਂ ਇਹ ਐਸਐਚਓ ਕਰਮਜੀਤ ਕੌਰ ਦੇ ਕੋਲ ਗਏ ਤੇ ਕਰਮਜੀਤ ਕੌਰ ਨੇ ਰਮੇਸ਼ ਕੁਮਾਰ ਨੂੰ ਧਮਕਾਉਣਾ ਸ਼ੁਰੂ ਕਰਤਾ।
ਕਿ ਵੀ ਤੂੰ ਇਹ ਦਰਖਾਸਤ ਨਾ ਦੇ। ਉਸ ਤੋਂ ਬਾਅਦ ਪੰਚਾਇਤ ਤੋਂ SHO ਦਾ ਦਬਾਅ ਬਣਾ ਕੇ ਉਹਦੇ ਇੱਕ ਰੈਜੂਲੇਸ਼ਨ ਪਵਾ ਲਿਆ, ਯਾਨੀ ਕਿ ਇੱਦਾਂ ਦੀ ਚਿੱਠੀ ਲਿਖਵਾ ਲਈ ਇਹਦੇ ਖਿਲਾਫ। ਤੇ ਜਦੋਂ ਸਾਰੇ ਪਿੰਡ ਦੇ ਪਤਵੰਤੇ ਸੱਜਣ ਜਿਵੇਂ ਦਵਿੰਦਰ ਜੀ ਬੈਠੇ ਆ, ਖੇਮਿਆਣਾ ਤੋਂ ਸਰਪੰਚ ਨੇ, ਇਹ ਪੰਚਾਇਤ ਮੈਂਬਰ ਬੈਠੇ ਨੇ, ਇਹ ਡਾਕਟਰ ਜਗਦੇਵ ਬੈਠੇ ਆ, ਸਾਡੇ ਜਨਰਲ ਸੈਕਟਰੀ ਹੈ।
ਕੀ ਪੰਚਾਇਤ ਨੇ ਕੀ ਲਿਖਿਆ ਇਸ?
ਇਹ ਹੁਣ ਪੰਚਾਇਤ ਨੇ ਲਿਖ ਕੇ ਦਿੱਤਾ ਉਹਨਾਂ ਨੂੰ ਕਿ ਇਹ ਬੰਦਾ ਬਿਲਕੁਲ ਸਾਫ਼ ਸੁਥਰਾ ਬੰਦਾ ਹੈ, ਕਦੇ ਵੀ ਕਿਸੇ ਕਿਸਮ ਨਸ਼ੇ ਦੀਆਂ ਜਾਂ ਹੋਰ ਕਿਸੇ ਕਿਸਮ ਦੀ ਕੋਈ ਵੀ ਸ਼ਿਕਾਇਤ ਅੱਜ ਤੱਕ ਪੰਚਾਇਤ ਨੂੰ ਜਾਂ ਪਿੰਡ ਵਾਸੀਆਂ ਨੂੰ ਨਹੀਂ ਮਿਲੀ। ਪਰ SHO Karamjit Kaur ਦਾ ਕਾਰਨਾਮਾ ਜਿਹੜਾ ਉਹ ਇਹ ਹੈ ਕਿ ਇਹ ਦੱਸ ਰਿਹਾ ਕਿ ਬੰਦਾ ਜਿਹੜਾ ਨਸ਼ੇ ਦੀਆਂ ਗੋਲੀਆਂ ਪਾਉਣ ਵਾਲਾ, ਗੋਲੀਆਂ ਰੱਖਣ ਵਾਲਾ ਤੇ ਦੁੱਧ ਜ਼ਹਿਰ ਪਾਉਣ ਵਾਲਾ ਬੰਦਾ ਸੀ, ਉਹਦਾ ਨਾਮ ਹਰਜਿੰਦਰ ਸਿੰਘ ਹੈ। ਇਹਨਾਂ ਨੂੰ ਪਤਾ ਲੱਗ ਗਿਆ, ਬੰਦਾ ਸੀਸੀਟੀਵੀ ਚ ਅੰਦਰ ਆਉਂਦਾ ਦਿਖ ਰਿਹਾ। ਬੀਬੀ ਕਰਮਜੀਤ ਕੌਰ ਜਿਹੜੀ SHO ਹੈ, ਜਿਹਨੂੰ ਸੋਸ਼ਲ ਮੀਡੀਆ ਦੇ ਕੁਝ ਲੋਕਾਂ ਨੂੰ ਉਹਨੇ ਕਿਸ ਤਰ੍ਹਾਂ ਦਾ ਸਿਸਟਮ ਸੁਸਟਮ ਬਣਾ ਬਣੂ ਕੇ ਆਪਦੇ ਆਪ ਨੂੰ ਦਬੰਗ ਪੇਸ਼ ਕਰਦੀ ਹੈ, ਕਦੇ ਖਾਲੀ ਲਿਫਾਫਾ ਦੇ ਪਰਚੇ ਦਿੰਦੀ ਹੈ, ਤੇ ਆਹ ਪਰਚਾ ਜਿਹੜਾ ਹੈ ਅਨਨੋਨ ਬੰਦੇ ਦੇ ਪਰਚਾ ਦੇਤਾ, ਇਹ ਗਵਾਂਢੀ ਮੋਹਰ ਸਿੰਘ ਦੇ ਪਰਚਾ ਦੇਤਾ, ਇੱਕ ਜਿਹੜਾ ਜ਼ਹਿਰ ਪਾਉਣ ਵਾਲਾ ਤੇ ਗੋਲੀਆਂ ਰੱਖਣ ਵਾਲਾ ਬੰਦਾ ਉਹਨੂੰ ਅਨਨੋਨ ਕਰਕੇ ਪਰਚਾ ਦੇਤਾ। 14 ਤਰੀਕ ਦੀ ਘਟਨਾ ਹੈ ਤੇ ਪਰਚਾ ਬੀਬੀ ਕਰਦੀ ਹੈ 24 ਅਪ੍ਰੈਲ ਨੂੰ, 10 ਦਿਨ ਪਹਿਲਾਂ ਤਾਂ ਪਰਚਾ ਹੀ ਲੇਟ ਕਰਦੀ ਹੈ। ਫਿਰ ਇਹ ਅਫਸਰਾਂ ਨੂੰ ਮਿਲਦੇ ਆ, ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਪਤਾ ਨਹੀਂ ਕਰਮਜੀਤ ਕੌਰ ਜਿਹੜੀ SHO ਹੈਗੀ ਹੈ, ਸਬ ਇੰਸਪੈਕਟਰ ਆ ਉਹ, ਉਹਦੀ ਕਿੰਨੀ ਕੁ ਪਹੁੰਚ ਹੈਗੀ ਹੈ। ਸਾਨੂੰ ਪਤਾ ਲੱਗਿਆ ਕਿ ਉਹਦੇ ਘਰ ਵਾਲਾ ਇੱਕ ਹੌਲਦਾਰ ਹੈ, ਉਹ ਅਕਸਰ ਹੀ ਕਹਿੰਦਾ ਫਿਰਦਾ ਕਿ ਕੋਈ ਵੱਡੀ ਗੱਲ ਨਹੀਂ, SHO ਲੱਗਣ ਦਾ ਤਾਂ ਕੋਈ ਮਸਲਾ ਹੀ ਨਹੀਂ ਬਈ, ਅਸੀਂ ਜੋ ਮਰਜ਼ੀ ਕਰਕੇ ਕਿਸੇ ਵੀ MLA ਨਾਲ, ਕਿਸੇ ਵੀ ਮੰਤਰੀ ਨਾਲ ਸੈਟਲਮੈਂਟ ਕਰਕੇ ਅਸੀਂ SHO ਰਵਾਂਗੇ, ਸਾਡੇ ਖਿਲਾਫ ਕੋਈ ਕਾਰਵਾਈ ਹੋਵੇ।
ਹੁਣ ਅੱਗੇ ਫਰਦਰ ਕੀ ਚਾਹੁੰਦੇ ਹੋ, ਤੁਹਾਡਾ ਕੀ ਆਉਣਾ?
ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਤਾਂ ਜਿਹੜੀ ਇਹ ਪਰਚਾ ਲੇਟ ਹੋਇਆ, 24 ਨੂੰ ਹੋਇਆ, ਇਹਦੇ 'ਚ ਦੇਰੀ ਕਿਉਂ ਹੋਈ ਹੈ? ਦੂਜਾ ਉਹ ਬੰਦੇ ਦੇ ਖਿਲਾਫ ਬਾਈ ਨੇਮ ਪਰਚਾ ਹੋਵੇ, ਇਹ ਜਿਹੜੇ ਬੰਦੇ ਆ ਦੋਨੇ ਮੋਹਰ ਸਿੰਘ ਤੇ ਹਰਜਿੰਦਰ ਸਿੰਘ, ਇਹਨਾਂ ਦੀ ਤੁਰੰਤ ਗ੍ਰਿਫਤਾਰੀ ਹੋਵੇ ਤੇ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਕਿਉਂਕਿ ਆਹ ਜਿਹੜਾ ਇਹ ਦੁੱਧ ਦੀ ਮਸਰੂ ਬੋਤਲ ਦਿਖਾ ਰਿਹਾ ਹੈ, ਇਹਨਾਂ ਨੇ ਕਿਹਾ ਪੁਲਿਸ ਨੂੰ ਵੀ ਇਹਦਾ ਸੈਂਪਲ ਭਰਾਓ ਭਾਈ, ਪੁਲਿਸ ਨੇ ਇਹਦੇ ਸੈਂਪਲ ਵੀ ਨਹੀਂ ਭਰਾਏ। SHO Karamjit Kaur ਕਿਉਂ ਸੈਂਪਲ ਨਹੀਂ ਭਰਾਏ, ਕਿਉਂ ਉਹਨਾਂ ਨੂੰ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੀ ਹੈ, ਕੀ ਗੱਲਬਾਤ ਹੈ, ਇਹਦੀ ਉੱਚ ਪੱਧਰ ਤੇ ਪੜਤਾਲ ਹੋਣੀ ਚਾਹੀਦੀ ਹੈ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਨਿਆਂ ਦੇਵਾਂਗੇ, ਸਾਡੀ ਸਰਕਾਰ ਸੱਤਾਂ ਤੋਂ ਚੱਲੂਗੀ, ਬਦਲਾ ਆਹ ਬਦਲਾ ਨੇ ਤੁਹਾਡੇ SHO ਜਿਹੜੇ ਹੈਗੇ ਆ ਦੋਸ਼ੀਆਂ ਦੇ ਖਿਲਾਫ ਪਰਚਾ ਦੇਣ ਦੀ ਅਨਨੋਨ ਪਰਚੇ ਦਿੰਦੇ ਆ, ਖਾਲੀ ਲਿਫਾਫਿਆਂ ਦੇ ਪਰਚੇ ਦੇਈ ਜਾਂਦੇ ਆ, ਬੰਦੇ ਦੇ ਘਰੇ ਦੁੱਧ ਵਿੱਚ ਜ਼ਹਿਰ ਪਾਇਆ, ਇਹਦਾ ਸੈਂਪਲ ਤੁਹਾਡੀ SHO ਨੇ ਨਹੀਂ ਭਰਵਾਇਆ। ਕੀ ਭਗਵੰਤ ਮਾਨ ਜੀ, ਇਹ ਨੈਗਲੀਜੈਂਸੀ ਜਿਹੜੀ SHO ਦੀ ਹੈ, ਤੁਹਾਡੀ ਮੁਕਤਸਰ ਪੁਲਿਸ ਦੀ ਹੈ, ਤੁਸੀਂ ਇਸ ਦਾ ਜਵਾਬ ਦਿਓਗੇ? ਇਹ SCBC class ਦੇ ਜਿਹੜੇ ਲੋਕ ਹੈ ਉਹਨਾਂ ਦੇ ਨਾਲ ਅਕਸਰ ਹੀ ਇਸ ਤਰ੍ਹਾਂ ਦਾ ਵਿਤਕਰਾ, ਇਸ ਤਰ੍ਹਾਂ ਦਾ ਭੇਦਭਾਵ ਹੁੰਦਾ ਹੈ ਤੇ ਸਖਤ ਕਾਰਵਾਈ SHO ਦੇ ਖਿਲਾਫ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਤੁਹਾਡਾ
ਮੇਰਾ ਨਾਮ ਜੀ ਡਾਕਟਰ ਰਮੇਸ਼ ਕੁਮਾਰ ਹੈ ਜੀ, ਪਿੰਡ ਸ਼ੇਰਾਵਾਲਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਕੀ ਹੋਇਆ ਕੀ ਹੈ, ਕਿਸ ਤਰੀਕੇ ਦੀ ਘਟਨਾ ਹੈ ਤੇ ਕਹਾਣੀ ਕੀ ਸੀਗੀ?
ਇਹ 14 ਅਪ੍ਰੈਲ ਦੀ ਘਟਨਾ ਜੀ। ਮੇਰੀ ਮਦਰ ਮੇਰੇ ਛੋਟੇ ਬ੍ਰਦਰ ਕੋਲ ਰਹਿੰਦੀ ਸੀ, ਹਬੋਰ ਕੋਲ ਪਿੰਡ ਢਾਬਾ ਕੋਕਰੀਆਂ ਜੀ। ਉੱਥੇ ਮਦਰ ਦਾ ਭੋਗ ਸੀ, ਅਸੀਂ ਸਾਰਾ ਪਰਿਵਾਰ ਉੱਥੇ ਗਏ ਹੋਏ ਸੀ, ਮੈਂ, ਮੇਰੀ ਬੇਟੀ, ਮੇਰੀ ਮਿਸਿਸ ਜੀ। ਉਸ ਤੋਂ ਬਾਅਦ ਮੇਰੇ ਗੁਆਂਢੀ ਮੋਹਰ ਸਿੰਘ ਦੇ ਘਰੇ ਇੱਕ ਜਿਹੜਾ ਬੰਦਾ ਹੈਲਮਟ ਲੈ ਕੇ ਮੋਟਰਸਾਈਕਲ ਲੈ ਕੇ 12:47 ਮਿੰਟ ਤੇ ਆਇਆ ਜੀ ਤੇ 48 49 ਮਿੰਟ ਤੇ ਮੇਰੇ ਘਰੇ ਐਂਟਰ ਕਰ ਗਿਆ ਜੀ। ਮੇਰੇ ਘਰੇ ਵੀ ਉਸ ਦਿਖਦਾ ਉਸੇ ਤਰ੍ਹਾਂ ਹੈਲਮਟ ਸਮੇਤ ਹੀ ਜੀ। ਉਸ ਤੋਂ ਬਾਅਦ ਉਹਨੇ ਪਹਿਲਾਂ ਫਰਿੱਜ ਵਿੱਚ ਕਿਲੋ ਦੁੱਧ ਪਿਆ ਸੀਗਾ ਜੀ, ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾਤੀ ਹੈ ਜੀ। ਉਸ ਤੋਂ ਬਾਅਦ ਦੂਸਰੇ ਰੂਮ ਵਿੱਚ ਜਾ ਕੇ ਜੀ 147 ਐਲਪ੍ਰੈਕਸ ਗੋਲੀਆਂ ਟੇਬਲੇਟਾਂ ਰੱਖਤੀਆਂ ਸੀਗੀਆਂ ਜੀ।
ਕੋਈ ਪਹਿਲਾਂ ਤੁਹਾਡਾ ਕੋਈ ਰੈਕਡ ਤਾਂ ਨਹੀਂ ਇਸ ਤਰ੍ਹਾਂ ਦਾ ਜਾਂ ਕੋਈ ਤੁਹਾਡਾ ਕੋਈ ਡਰੱਗਸ ਦਾ ਜਾਂ ਹੋਰ?
ਨਹੀਂ, ਪਹਿਲਾਂ ਜਿਹੜਾ ਹਰਜਿੰਦਰ ਸਿੰਘ ਆਏ, ਉਹਦੇ ਨਾਲ ਮੇਰੇ ਬੇਟੇ ਦਾ ਕੋਈ ਚੱਲਦਾ ਜੀ ਪਹਿਲਾਂ ਕਾਫੀ ਪੁਰਾਣਾ ਕੋਈ ਜੀ, ਪਰ ਉਹਦੇ ਨਾਲ ਮੇਰਾ ਕੋਈ ਵਾਸਤਾ ਨਹੀਂ। ਮੇਰੀ ਨਹੀਂ ਕਿਸੇ ਤਰ੍ਹਾਂ ਅੱਜ ਤੱਕ 25 ਸਾਲ ਹੋ ਗਏ ਮੈਨੂੰ ਉਸ ਪਿੰਡ 'ਚ ਕੰਮ ਕਰਦੇ ਨੇ।
ਕੋਈ ਐਨਡੀ ਉਂਡੀ ਦਾ ਪਰਚਾ ਦਰਜ ਤਾਂ ਨਹੀਂ ਤੁਹਾਡੇ ਤੇ ਕੋਈ? ਕੀ ਲੱਗਦਾ ਹੈ, ਸਾਜ਼ਿਸ਼ ਕੌਣ ਕਰ ਸਕਦਾ ਹੈ?
ਸਾਜ਼ਿਸ਼ ਮੋਹਰ ਸਿੰਘ ਹੈ ਜੀ ਤੇ ਹਰਜਿੰਦਰ ਸਿੰਘ ਦੋਨੋਂ ਹੀ ਹੈ।
ਕਿਉਂ, ਕਾਰਨ ਕੀ ਹੈ, ਕੀ ਗੱਲ?
ਕਾਰਨ ਉਹੀ ਬੇਟੇ ਨਾਲ ਮੇਰੇ ਨਾਲ ਉਹਨਾਂ ਦਾ ਕੋਈ ਰੌਲਾ ਸੀ। ਹਾਲਾਂਕਿ ਮੈਂ ਤਾਂ ਬੇਟਾ ਵੀ ਪਿਛਲੇ 3-4 ਸਾਲ ਤੋਂ ਬੇਦਖਲ ਤੋਂ ਇੱਥੇ ਹੈ ਵੀ ਨਹੀਂ ਗਾ। ਅਸੀਂ ਤਿੰਨ ਹੀ ਜੀ ਹਾਂ ਘਰ ਦੇ ਵਿੱਚ, ਸਾਰੇ ਪਿੰਡ ਨੂੰ ਪਤਾ ਹੈ ਜੀ।
ਅੱਛਾ, police ਨੇ FIR ਕਰਤੀ ਹੈ, ਉਹ ਚਾਹੁੰਦੇ ਕਿਉਂ ਤੁਸੀਂ? ਕੀ ਹੋਣਾ ਚਾਹੀਦਾ ਹੈ?
ਅਸੀਂ ਕਹਿੰਦੇ ਜੀ ਇੱਕ ਤਾਂ ਬਾਈ ਨੇਮ ਹਰਜਿੰਦਰ ਸਿੰਘ ਤੇ FIR ਹੋਵੇ ਜੀ।
ਹਾਂ,
ਇੱਕ ਅੱਗੇ ਤੋਂ ਵੀ ਸਾਨੂੰ ਇਹ ਡਰ ਹੈ ਜੀ ਕਿ ਹੁਣ ਲੋਕ ਸਾਨੂੰ ਇਹ ਦੱਸ ਰਹੇ ਆ ਜੀ ਵੀ DSP ਵੀ ਕਹਿ ਰਿਹਾ ਕਿ ਵੀ ਕ੍ਰੋਸ ਪਰਚਾ ਪਾਓ ਇਹਦੇ ਤੇ ਤੇ ਫਿਰ ਇਹ ਰਾਜੀਨਾਮਾ ਹੋਏਗਾ।
ਠੀਕ।